ਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਖੋਲਦੇ ਆਂ ਆਪਾਂ ਖੁੱਡੇ ਤੇ ਬੱਚੇ ਛੱਡਤੇ ਸੀ ਆਪਾਂ ਇੱਥੇ ਹੀ ਖੁੱਡੇ ਦੇ ਵਿੱਚ। ਪਹਿਲਾਂ ਤਾਂ ਪਾਣੀ ਇਹਨਾਂ ਦਾ ਬਦਲ ਦਈਏ। ਆ ਲਓ, ਆ ਬੈਠੇ ਤਿੰਨੇ ਬੱਚਿਆਂ ਦੇ, ਹੋ ਗਿਆ ਕਾ। ਠੀਕ ਹੈ ਬਈ, ਚਲੋ ਜੀ, ਚਲੋ ਚਲੋ ਚਲੋ। ਆਓ ਦੇ ਗਿਆਨ, ਉਹ ਚੱਕੋ ਤੀਜਾ ਵੀ, ਉਹ ਸ਼ਾਖਾ ਜਿਹਾ ਵੀ ਉੱਡਦਾ ਬਈ। ਠੀਕ ਆ, ਆਹ ਦੇਖ ਲਓ। ਤੇ ਜਿਹੜਾ ਚੌਥਾ ਬੱਚਾ ਵਾ ਉਹ ਥੱਲੇ ਹੀ ਆ, ਉਹ ਤਾਂ ਨਹੀਂ ਕਿਉਂਕਿ ਬਈ ਉਹ ਹਜੇ ਇਹਨਾਂ ਗੁਆ ਦੇ ਇਹ ਤਾਂ ਉੱਡ ਉੱਡ ਕੇ ਬਹਿੰਦੇ ਆ ਨਾ, ਵੀ ਜੇ ਬਾਈ ਚਾਂਸ ਕੋਈ kabootar, ਆਹ ਦੇਖੋ ਹੁਣ kabootar ਮਾਰੂਗਾ। ਇਹ ਬੱਚਾ ਤਾਂ ਇੱਥੇ ਆ ਗਿਆ, ਫੱਟੀ ਤੇ ਬਹਿ ਜਾਊਗਾ, ਇੱਥੇ ਬਹਿ ਜਾਊਗਾ, ਇੱਧਰ ਬਹਿ ਜਾਊਗਾ। ਰੋਸ਼ਨਦਾਨ ਦੋਨੇ ਵਿਹਲੇ ਆ ਤੇ ਹੋਰ ਕਿਤੇ ਔਖਾ ਫਿਰ ਇਹਨਾਂ ਦਾ, ਤਾਂ ਕਰਕੇ ਨਹੀਂ ਬਈ ਇਹਨਾਂ ਨੂੰ ਹੁਣ ਇੱਥੇ ਲੈ ਜਾਂਦਾ ਵੀ ਛੱਡਿਆ ਜਾਣੀ ਦਾ। ਤੇ ਆਪਾਂ ਛਤਰੀ ਤੇ ਇਹਨਾਂ ਨੂੰ ਛੱਡਾਂਗੇ ਕੱਲ੍ਹ ਨੂੰ, ਅੱਜ ਨਹੀਂ ਛੱਡਦੇ। ਬਾਕੀ ਆਹ ਕਬੂਤਰੀ ਦੇ ਬੱਚਾ ਦੇਖ ਲਓ, ਉਹ ਦੇਖ ਲਓ ਕਿੱਡਾ ਵੱਡਾ ਹੋ ਗਿਆ। ਇਹ ਆਪਾਂ ਜਦੋਂ ਖੰਭ ਜੇ ਆ ਗਏ ਉਦੋਂ ਚੱਕ ਲਾਂਗੇ। ਓਏ ਓਏ ਓਏ, ਹਾਂ ਦੇਖੋ ਇਧਰ kabootar ਮਾਰੀ ਜਾਂਦਾ। ਹਟ ਜਾ ਓਏ, ਹਟ ਜਾ ਓਏ, ਉਹਨੂੰ ਰਾਹ ਤਾਂ ਦੇ ਦੇ। ਆ ਵੀ ਜਿਵੇਂ ਬੱਚਾ ਹੁਣ ਆ ਗਿਆ ਨਾ ਥੱਲੇ, ਬਸ ਇੱਥੇ ਖੁੱਡੇ 'ਚ ਆਹ ਫਾਇਦਾ ਬਈ। ਥੱਲਿਓਂ ਇੱਕ ਹੋਰ ਵੀ ਗੱਲ ਆ, ਤਾਂ ਆਪਾਂ ਚੱਕ ਲਿਆਂਦੇ ਆ। ਮਾਰਨ ਗੱਲ ਕਰਦੇ, ਦਰਵਾਜ਼ਾ ਭੇੜ ਕੇ ਨਾਲੇ ਤੁਹਾਨੂੰ ਦੂਜੇ kabootar ਦਿਖਾਉਣ, ਨਾਲੇ ਦਾਣੇ ਪਾਉਂਦੇ ਇਹਨਾਂ ਨੂੰ। ਵੀ ਇਹਨਾਂ ਨੇ ਗਿੱਝ ਜਾਣਾ ਬਾਈ ਮਾਮਟੀ 'ਚ, ਉੱਥੇ ਬੈਠੇ ਰਹਿੰਦੇ ਸਾਰਾ ਦਿਨ ਹੀ, ਠੀਕ ਆ, ਵੀ ਸਾਰਾ ਦਿਨ ਬੈਠੇ ਰਹਿੰਦੇ। ਇਹਨਾਂ ਨੂੰ ਐਂ ਲੱਗਦਾ ਵੀ ਸਾਡੇ ਮਤਲਬ ਖੁੱਡੇ ਦਾ ਕੋਈ ਲਿੰਕ ਨਹੀਂ ਗਾ, ਵੀ ਇਹ ਓਪਨ 'ਚ ਹੀ ਰਹਿੰਦੇ ਆ। ਸਮਝ ਰਹੇ ਤੁਸੀਂ ਮੇਰੀ ਗੱਲ? ਵੀ ਕੱਲ੍ਹ ਕਲਾਂ ਨੂੰ ਜਦੋਂ ਆਪਾਂ ਖੁੱਲ੍ਹੇ ਛੱਡੇ, ਇੱਥੇ ਕਿਤੇ ਕੰਧ ਕੌਲੇ 'ਤੇ ਬਹਿ ਗਏ, ਇਹਨਾਂ ਨੂੰ ਤਾਂ ਐਂ ਲੱਗਣਾ ਵੀ ਅਸੀਂ ਤਾਂ ਖੁੱਲ੍ਹੇ 'ਚ ਹੀ ਬੈਠੇ ਰਹਿੰਦੇ ਹਾਂ, ਬਸ ਕੋਈ ਚੱਕਰ ਨਹੀਂ, ਕੋਈ ਖੁੱਡੇ ਦੀ ਇਹਨਾਂ ਨੂੰ ਲੂਣ ਨਹੀਂ ਲੱਗਣੀ, ਠੀਕ ਹੈ। ਤਾਂ ਕਰਕੇ ਬਈ ਹੁਣ ਰੱਖ ਦਈਏ ਇਹਨਾਂ ਨੂੰ ਦਾਣੇ। ਇਹ ਆਲੂ ਵੀ ਖਾ ਲਓ। ਬਾਕੀ ਬੱਚੇ ਬੁੱਚੇ ਹਾਂ ਕੱਢੇ ਆ ਮਾੜੇ ਮੋਟੇ ਕਿ ਨਹੀਂ? ਬਾਕੀ ਬਈ ਆਹ ਬੱਚੇ ਵਾਹਵਾ ਵੱਡੇ ਹੋ ਗਏ ਆ ਜਿਹੜੇ ਆਪਣੇ ਕੋਲ ਕੱਢੇ ਹੋਏ ਸੀਗੇ। ਦੇਖੋ ਇੱਧਰ, ਉਹ ਵੀ ਦੋਨੇ ਉਹ ਬੈਠੇ ਸਾਹਮਣੇ। ਆ ਲਓ, ਠੀਕ ਹੈ ਜੀ। ਆਹ ਬੱਚਾ ਆਪਣਾ ਕਾਂਤਾ ਵਾਲਾ, ਇਹਨੇ ਅੰਡਾ ਨਹੀਂ ਰੱਖਿਆ ਜੀ। ਬਾਈ ਬਾਈ ਟੱਕ ਐ ਉੱਡੇ ਜੇ ਫਿਰ ਕੱਢ ਲੈ ਬੱਚੇ, ਦੇਖ ਖਾ ਖਾ। ਓਏ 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 ਓਏ, ਕੱਢ ਲੈ ਕੱਢ ਲੈ ਕੱਢ ਲਿਆ ਕੱਢ ਲਿਆ। ਇੱਕ ਮਿੰਟ ਬਾਈ, ਕੱਢ ਲਿਆ ਬੱਚਾ। ਤੇ ਆਪਾਂ ਨੂੰ ਫੋਲਕ ਚੱਕ ਦਈਏ। ਨਹੀਂ ਕੁਛ ਕਹਿੰਦੇ, ਮੈਂ ਕੁਛ ਨਹੀਂ ਕਹਿੰਦਾ, ਬਸ ਫੋਲਕ ਹੀ ਚੱਕਣਾ ਮੈਂ ਤਾਂ। ਉਹ ਨਹੀਂ ਕੁਛ ਕਹਿੰਦੇ, ਬੈਠੀ ਰਹਿ ਤੂੰ ਦੱਸ। ਲਓ ਜੀ, ਤੇ ਫੋਲਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਾਈ, ਵਿੱਚ ਹੀ ਛੱਡ ਦਿਆ ਕਰੋ ਆਏ ਨਾ, ਚੂਰਾ ਜਿਹਾ ਬਣਾ ਕੇ, ਕੈਲਸ਼ੀਅਮ ਕੂਲਸ਼ੀਅਮ ਓਕਰ ਰਿਪੋਰਟਾਂ ਹੋ ਜਾਂਦੀਆਂ, ਆਪੇ ਖਾ ਲੈਣਗੇ। ਆਹ ਦੇਖ ਲਓ ਹੁਣ ਟਕਾ ਕੇ ਬੱਚੇ।
ਉਹ ਬੈਠੇ ਆ ਮੌਜ ਨਾਲ, ਤੂੰ ਵੀ ਧਰ ਲਾ ਦੇ, ਤੇਰੀ ਕਿੰਨੇ ਟਾਈਮ ਦੀ ਵੇਟ ਕਰੀ ਜਾਂਦੇ ਅਸੀਂ। ਹਾਂ ਵੀ ਤੁਸੀਂ ਕੱਢੇ ਕਿ ਨਹੀਂ ਹਜੇ? ਨਹੀਂ ਨਹੀਂ ਹਜੇ ਨਹੀਂ। ਤੁਸੀਂ ਵੀ ਧਰ ਲਓ। ਮੈਂ ਸ਼ਾਹ ਅੱਖਾਂ ਦੀ ਜੋੜੀ ਲਾਈ ਸੀਗੀ ਬਾਈ, ਰੱਖੇ ਨਹੀਂ ਹਜੇ ਆਂਡੇ ਇਹਨਾਂ ਨੇ। ਦੂਜੇ ਦਾ ਨਹੀਂ ਛਿਲਕਾ ਬੱਚੇ ਦੇ ਨਾ ਬੱਚੇ, ਮੈਂ ਤਾਂ ਕਹਿੰਦਾ ਵਾ। ਉਹ ਨਾ ਮੈਂ ਕੀ ਕਹਿੰਦਾ ਦੱਸ, ਮਾਰਦੀ ਹੈ ਬਈ। ਦੂਜੇ ਆਂਡੇ 'ਚ ਬਈ ਮੈਂ ਦੇਖ ਲਿਆ ਚੈੱਕ ਕਰਕੇ, ਸ਼ਾਇਦ ਹੀ ਕੱਢੇ ਆ। ਬੱਚਾ ਲੱਗਦਾ ਐਕਸਪਾਇਰ ਹੋ ਗਿਆ ਵਿੱਚ, ਔਖਾ। ਚਲੋ ਕੋਈ ਨਹੀਂ, ਇੱਕ ਹੀ ਸਵਾ ਲੱਖ ਹੀ ਬਹੁਤ ਆ, ਕੋਈ ਚੱਕਰ ਨਹੀਂ। ਤੇ ਹਾਂ ਵੀ ਮੱਝੇ ਧਰ ਲਾ ਬਈ ਯਾਰ ਆਂਡੇ ਆ ਰੱਤੇ ਹੁਣਾਂ ਨੂੰ ਬਈ ਆਪਾਂ ਕੱਲ੍ਹ ਉਡਾਵਾਂਗੇ, ਦੋ ਦਿਨ ਹੋ ਗਏ ਬੰਦ, ਟਾਈਮ ਨਹੀਂ ਲੱਗਿਆ ਤਾਂ ਕਰਕੇ। ਕਈ ਵਾਰ ਤਾਂ ਦਸ ਦਸ ਵੱਜ ਜਾਂਦੇ ਫਿਰ, ਜਦੋਂ ਮੈਂ ਫਿਰ ਤਾਂ ਹੀ ਲੇਟ ਹੋ ਜਾਂਦਾ ਕਰਕੇ ਹੈ ਨਾ, ਨਹੀਂ ਉਡਾਉਂਦਾ ਇਹਨਾਂ ਨੂੰ। ਕੱਲ੍ਹ ਨੂੰ ਛੱਡਾਂਗੇ ਇਹਨਾਂ ਨੂੰ ਦੋਨਾਂ ਨੂੰ। ਇੱਕ ਉਹ ਬੈਠਾ ਪਰਲੇ ਪਾਸੇ ਤੇ ਠੱਲ ਉਹਦੇ ਪਾਤੀ ਆ, ਇਹਦੇ ਨਹੀਂ ਪਈ ਬਈ, ਉਹ ਵੱਡੇ ਬੱਚੇ ਦੇ ਇਹਦੇ ਨਹੀਂ ਪਈ, ਇਹਦੇ ਫਿਰ ਨਹੀਂ ਪਾਈ। ਬਾਕੀ ਆ ਇਨਕਿਊਬੇਟ ਕਰੀ ਜਾਂਦੇ ਆਹ ਵਾਲੇ ਕੱਢ ਲੈਣਗੇ ਤੇ ਕੁੱਜੀਆਂ ਭਰ ਦੇ ਬਾਹਰ ਨਿਕਲ ਕੇ। ਆ ਲੋ ਤੇ ਟਰੇ ਇੱਧਰ ਵੀ ਰੱਖ ਦੇ। ਤੇ ਬਾਈ ਸਰੋਂ ਲਿਆਉਣ ਦਾ ਵੀ ਟਾਈਮ ਲੱਗਿਆ, ਉਹ ਵੀ ਅੱਜ ਵੇਖਾਂਗੇ ਯਾਰ। ਖਾਓ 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 ਖਾਓ, ਆ ਜਾਓ। ਹਾ ਹਾ ਹਾ। ਤੇ ਬਾਈ ਬੱਚੇ ਵੀ ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ ਰੁਕੋ, ਆਉਣਗੇ ਥੱਲੇ ਦੇਖ। ਹਾ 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 ਹਾ। ਬੱਚੇ ਖਾਣ ਲੱਗ ਗਏ ਜਾਣੇ, ਉਹ ਚਿੱਟਾ ਜਿਹਾ ਵੀ ਸ਼ਾਖ ਖਾਣ ਲੱਗ ਜੂਗਾ। ਹੁਣ ਇਕੱਲੇ ਉਹ ਜਿਹੜਾ ਥੱਲੇ ਉਹਨੂੰ ਹੀ ਬਸ ਛੋਲੇ ਦਿੰਦੇ ਹੁੰਦੇ ਆ। ਹੁਣ ਦੋ ਤਿੰਨ ਦਿਨ ਤਾਂ ਮੈਂ ਇਹਨਾਂ ਨੂੰ ਦਿੱਤੇ, ਦੋ ਤਿੰਨ ਦਿਨ ਆਪਾਂ ਹੁਣ ਛੱਤਰੀ ਤੇ ਬਿਠਾ ਲਏ ਆ ਇਹ। ਚਲੋ ਖਾ ਲੈਣਗੇ ਆਪੇ, ਟਰੇ ਹਰ ਦਿਨ ਪਈ ਰਹਿਣੀ ਆ। ਜਿਹੜਾ ਸ਼ਾਹ ਅੱਖਾ ਵਾ ਉਹਨਾਂ ਨੂੰ ਮੈਂ ਦੋ ਦਿਨ ਦੋ ਤਿੰਨ ਦਿਨ ਦੇ ਦਿੱਤੇ ਛੋਲੇ ਉਹਨੂੰ, ਤੇ ਜਿਹੜਾ ਛੋਟਾ ਬੱਚਾ ਉਹਨੂੰ ਤਾਂ ਹਰ ਰੋਜ਼ ਹੀ ਦਿੰਦੇ ਆ, ਤੇ ਇਹਨੂੰ ਹੁਣ ਨਹੀਂ ਦਿੰਦੇ ਆਪਾਂ। ਆਹ ਜਿਹੜੇ ਵੱਡੇ ਦੋਨੇ ਇਹਨਾਂ ਨੂੰ ਕੱਲ੍ਹ ਨੂੰ ਜਾਲ ਵੀ ਲਾਵਾਂਗੇ, ਇੱਥੇ ਛਤਰੀਆਂ ਵੀ ਦੋ ਲਾਵਾਂਗੇ, ਫਿਰ ਬਈ ਇਹਨਾਂ ਨੂੰ ਛੱਡਾਂਗੇ, ਠੀਕ ਆ। ਆ ਇੱਥੇ ਇੱਕ ਇਹ ਵੰਜੀ 'ਤੇ ਰੱਖ ਦਾਂਗੇ ਛਤਰੀ, ਤੇ ਇੱਕ ਛਤਰੀ ਇੱਥੇ ਰੱਖ ਦਾਂਗੇ, ਨਾਲੇ ਇੱਥੇ ਜਾਲ ਲਾ ਦਾਂਗੇ, ਠੀਕ ਆ ਬਾਈ। ਇੱਕ ਇੱਧਰ ਲਾ ਦਾਂਗੇ, ਬੜੀ ਗੱਲ ਆ, ਇੱਥੇ ਸਾਹਮਣੇ ਆਹ ਪੈਪ ਨਾਲ ਬੰਨ੍ਹ ਦਿੰਦਾ ਹੁੰਦਾ ਮੈਂ। ਇਹ ਫਿਰ ਕੱਲ੍ਹ ਨੂੰ ਕਰਾਂਗੇ ਸਾਰਾ ਕੰਮ, ਅਗਲੇ ਵਲੋਗ 'ਚ ਤੁਸੀਂ ਦੇਖਿਓ। ਅੱਜ ਤਾਂ ਇਹਨਾਂ ਨੂੰ ਬਾਹਰ ਨਹੀਂ ਕੱਢਦੇ, ਅੱਜ ਤਾਂ ਆਪਾਂ ਦਾਣੇ ਰੱਖਤੇ ਆ। ਤੇ ਟੈਂਕੀ ਦਾ ਢੱਕਣ ਦੇਖ ਲਓ ਬਾਈ, ਨਵਾਂ ਲਿਆਂਦਾ ਸੀਗਾ, ਪੂਰਾ ਬ੍ਰੈਂਡ ਨਿਊ। ਇਹ ਨਾਲੇ ਇਹ ਇਹ ਨਹੀਂ ਛੇਤੀ ਟੁੱਟਦਾ, ਇਹ ਹੈਗਾ ਬਾਈ ਅਨਬ੍ਰੇਕੇਬਲ ਢੱਕਣ। ਉਹਨੇ ਮੋੜ ਕੇ ਦਿਖਾਇਆ ਜਿੱਥੋਂ ਲੈ ਕੇ ਆਏ ਨਾ, ਐ ਮਰੋੜਤਾ ਸੀਗਾ ਜਮਾਂ, ਨਹੀਂ ਟੁੱਟਿਆ। ਤੇ ਹੁਣ ਆਪਾਂ ਆਹ ਡੋਲ ਕੇ ਨਵਾਂ ਭਰ ਦਈਏ। ਲਓ ਜੀ, ਆਹ ਰੱਖਤੀ ਆਪਾਂ ਕੁੱਜੀ, ਆਹ ਲਾ ਤਾ ਦਰਵਾਜ਼ਾ। ਹੁਣ ਇੱਧਰ ਵੀ ਰੱਖ ਦਈਏ। ਲਓ ਬਈ ਥੱਲੇ ਆ ਗਏ ਆਪਾਂ, ਆਹ ਪਈਆਂ ਛਤਰੀਆਂ ਦੋ ਤੇ ਤਿੰਨ, ਆਹ ਬੈਠਾ ਉੱਤੇ ਬੱਚਾ। ਤੇ ਇੱਧਰ ਵੀ ਸਾਰਿਆਂ ਨੂੰ ਦਾਣੇ ਪਾ ਦੇਗੇ, ਇੱਧਰੋਂ ਟਰੇ ਕੱਢ ਲਈਏ, ਨਾਲੇ ਇਹਨਾਂ ਦਾ ਪਾਣੀ ਬਦਲ ਦਈਏ ਸਾਰਿਆਂ ਦਾ।
ਇੱਕ ਟਰੇ ਆ ਪਈ ਆ ਵੱਡੀ, ਤੇ ਪਾਣੀ ਵਾਲੇ ਕੱਪ ਜੇ ਕੱਢ ਲਗੇ ਬਾਹਰ। ਇਹਨਾਂ ਦਾ ਵੀ ਲੰਡੇ ਨੇ ਹਜੇ ਆਂਡੇ ਰੱਖੇ ਨਹੀਂ ਬਾਈ, ਹਜੇ ਤਿਆਰੀ ਆ, ਆ ਰੱਖੇ ਨਹੀਂ। ਆਹ ਖਾਲੀ ਹੋਇਆ ਪਿਆ, ਇੱਥੇ ਕੇਰਾਂ ਲਾ ਦਈਏ ਇਹਨਾਂ ਨੂੰ, ਹੋਰ ਨਾ ਕੋਈ ਬਾਹਰ ਆ ਜੇ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਤੇ ਇਹ ਮੈਂ ਤੁਹਾਨੂੰ ਦੱਸਦਾ ਬਾਈ, ਆਹ ਕਬੂਤਰੀ ਜਿਹੜੀ ਨੇ ਆਂਡੇ ਰੱਖੇ ਨਾ, ਇਨਕਿਊਬੇਟ ਕਰੀ ਜਾਂਦੀ ਆ। ਤੇ ਆਹ ਦੋ ਆਪਣੀ ਸ਼ਾਖੀ ਰਹਿ ਜਾਣੀ ਹੱਡੀ ਵਾਲੀ, ਉਹ ਤਾਂ ਤੁਹਾਨੂੰ ਮੈਂ ਪਹਿਲੇ ਦੱਸਿਆ ਸੀਗਾ। ਉਹ ਇੱਕ ਦਿਨ ਤੱਕ ਜਾਵਾਂਗੇ ਆਪਾਂ ਹਰੀਆਂ ਵਾਲੀ ਬਾਈ ਕੋਲੇ ਛੱਡ ਕੇ ਆਵਾਂਗੇ, ਪਰੇ ਬੈਠੀ ਜਿਹੜੀ। ਤੇ ਭੂਰੀ ਹਜੇ ਦਸ ਫਰ ਸਾਫ਼ ਨਹੀਂ ਹੋਈ, ਨਹੀਂ ਇਹਦੇ ਵੀ ਬੱਚੇ ਕਢਾ ਲੈਣੇ ਸੀ ਆਪਾਂ। ਚਲੋ ਜੀ, ਆਹ ਧੋ ਕੇ ਭਰ ਕੇ ਲਿਆ ਕੇ ਲੱਗੇ ਇਹਨਾਂ ਨੂੰ। ਲਓ ਵੀ ਬਾਈ, ਪਾਣੀ ਰੱਖਤਾ ਆਪਾਂ ਇੱਧਰ ਵੀ, ਇੱਧਰ ਵੀ ਤੇ ਨੀਚੇ ਵੀ। ਹੁਣ ਪਾ ਦਈਏ ਇਹਨਾਂ ਨੂੰ ਦਾਣੇ। ਆਹ ਲਓ, ਖਾਓ ਤੁਸੀਂ, ਚੱਕੋ ਜੀ। ਲਓ ਬਈ, ਲੰਡੇ ਉਹਨਾਂ ਨੂੰ ਵੀ ਦਾਣੇ ਪਾਤੇ, ਥੱਲੇ ਕਬੂਤਰਾਂ ਨੂੰ ਵੀ ਪਾਤੇ, ਉਹ ਵੀ ਖਾਈ ਜਾਂਦੇ ਉਹਦੇ। ਠੀਕ ਹੈ ਜੀ, ਇਹਨਾਂ ਨੂੰ ਪਾ ਦਿੰਦੇ ਆ ਰੁੱਕ ਕੇ। ਚੱਕੋ। ਤੇ ਬੱਚਾ ਇੱਥੇ ਛੱਤਰੀ ਤੇ ਬੈਠਾ ਰਹੂਗਾ, ਇਹਨੂੰ ਪਰ ਛੋਲੇ ਦੇ ਦੇਈਏ ਪਹਿਲਾਂ ਆਪਾਂ। ਆ ਜਾ ਓਏ, ਆ ਜਾ ਆ ਜਾ ਭਰਾਵਾ, ਆ ਜਾ ਹੁਣ। ਲੈ ਉਹ ਗਾਂਹ ਨਹੀਂ ਜਾਈ ਜਾਂਦਾ, ਥੋੜ੍ਹੇ ਜਿਹੇ ਦੇ ਦਿੰਦੇ ਆ। ਪੱਕੇ ਦੇ ਪੈਰ ਵੀ ਧੋਣ ਵਾਲੇ ਆ, ਧੋ ਕੇ ਲਿਆਉਣਾ ਮੈਂ ਉੱਧਰੋਂ, ਖੜ੍ਹ ਜਾਓ। ਦੇਖੋ ਕੀ ਹਾਲ ਹੋਇਆ ਪਿਆ। ਚੱਲ ਵੀ ਖੁੱਲ ਜਾ ਸਿਮ ਸਿਮ। ਦੇਖੋ ਬਾਈ ਫਿਰ ਇਹਦਾ ਮੇਰੇ ਨਾਲ ਚਿੱਤ ਬਹੁਤ ਕਰਦਾ ਕਦੇ ਕਿਤੇ ਇਹਨੂੰ ਹੱਥ ਤੇ ਲਾ ਲਏ, ਇਹਨੇ ਮਿੰਟ 'ਚ ਹੀ ਲੱਗ ਜਾਣ ਨਾਲੇ। ਊਂ ਵੀ ਉੱਡ ਉੱਡ ਕੇ ਆਉਂਦਾ ਹੀ ਰਹਿੰਦਾ ਮੇਰੇ ਕੋਲੇ। ਫੇਰ ਸੋਚੀਦਾ ਵੀ ਯਾਰ ਚੰਗਾ ਵਾ, ਇਹਨੂੰ ਗਜਾ ਕੇ ਉਡਾ ਕੇ, ਨਾਲ ਦੇ ਪਹਿਲਾਂ ਵੀ ਉਡਾਏ ਆਪਾਂ, ਤਾਂ ਕਰਕੇ ਮੈਂ ਕਿਹਾ ਉਡਾਉਣ ਦਾ ਵੀ ਸਵਾਦ ਲੈ ਲਈਏ, ਬੱਚੇ ਬੱਚੇ 'ਚ ਪਾ ਲਾਂਗੇ ਇਹਨਾਂ ਨੂੰ, ਚੰਗੇ ਆ kabootar. ਲਓ ਵੀ ਬਾਈ, ਬੱਚੇ ਆਪਾਂ ਫੜ ਲਿਆਂਦੇ। ਹੋ ਗਿਆ ਛਤਰੀ ਤੇ। ਇਹ ਕੰਮ ਨਹੀਂ ਕਰਨਾ ਬਾਈ, ਇਹ ਕੰਮ ਨਹੀਂ ਕਰਨਾ। ਨਾ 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 ਨਾ। ਹਾਂ ਇੱਥੇ ਬੈਠ, ਚੱਲ ਚਿੱਟੇ। ਓ ਹੋ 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 ਹੋ, ਬੈਲੈਂਸ ਵਿਗੜ ਗਿਆ। ਆ ਦੇਖੋ ਬਈ, ਮੈਂ ਤੁਹਾਨੂੰ ਛੱਡ ਕੇ ਦਿਖਾਉਣਾ ਇੱਧਰੋਂ। ਫੜ ਲਿਆ ਇਹ ਆ ਛ ਕਿਉਂ ਤੈ ਤੇ ਗਿਆ ਨਾ ਫਿਰ। ਦੇਖੋ ਐਂ ਟ੍ਰੇਨਿੰਗ ਚੱਲਦੀ ਇੱਥੇ, ਤਿੰਨੇ ਛਤਰੀਆਂ ਲੱਗੀਆਂ ਐਂ ਬਸ ਬੈਠੀ ਬੁੱਠੀ ਜਾਂਦੇ ਰਹਿੰਦੇ। ਆ ਜਾ ਵੀ, ਉਹ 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 ਆ ਨਹੀਂ ਆ ਨਹੀਂ ਬਈ ਬਣਿਆ।
ਚੱਲ ਇੱਥੋਂ ਦਾ ਆ ਜਾਊਗਾ ਛਤਰੀ ਦਾ। ਦੇਖੋ ਇੱਧਰ ਥੋੜ੍ਹੇ ਟਾਈਮ 'ਚ ਆ ਜਾਣਾ ਇੱਥੋਂ ਤਾਂ ਨੇ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਚੱਲ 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 ਚੱਲ, ਆ ਚੱਕ ਫਿਰ ਬਹਿ ਗਏ ਨਾ ਤਿੰਨੇ ਚਾਰੇ। ਓਕੇ ਰਿਪੋਰਟਾਂ। ਠੀਕ ਹੈ ਬਾਈ, ਇਹ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਆ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਕਹਿੰਦਾ ਕਾਲੇ ਟੂਸੇ ਕਾਲੇ ਬੈਠ ਵਾਲੇ ਦਾ ਜੋੜੇ ਦਾ ਸ਼ੌਂਕ ਕਰਾਓ ਬੱਚੇ ਮਾਂ ਪਿਓ ਦਾ। ਜ਼ਰੂਰ ਬਾਈ, ਇੱਕ ਦੇ ਦਿਨ ਦੇ ਵਿੱਚ ਵਿੱਚ ਸ਼ੌਂਕ ਕਰਾ ਦਾਂਗੇ ਆਪਾਂ।